ਅੱਜ ਹੁਸ਼ਿਆਰਪੁਰ ਵਿਕੇ ਮੰਤਰੀ ਬਰਮਸ਼ੰਕਰ ਜਿੰਪਾ ਵੱਲੋਂ ਨਵੀਂ ਸੀਵਰੇਜ ਸਕੀਮ ਦੀ ਸ਼ੁਰੂਆਤ ਕੀਤੀ ਗਈ। ਇਹ ਸੀਵਰੇਜ ਸਕੀਮ ਪਿੰਡ ਬਜਵਾੜਾ, ਨਿਊ ਬੈਂਕ ਕਲੋਨੀ, ਦਿਆਲ ਕਲੋਨੀ, ਨਿਸ਼ਾਨ ਕਲੋਨੀ, ਗਿਆਨ ਇਨਕਲੇਵ, ਹਰੀਕ੍ਰਿਸ਼ਨानगर ਅਤੇ ਕਿਲਾ ਬਰੂਨ ਵਿੱਚ ਲਗਾਈ ਜਾਏਗੀ। ਅੱਜ ਬੜਾ ਖੂਬ ਜਹੋਕਾ ਆਇਆ। ਬਹੁਤ ਇੱਕ ਹਾਫਿਕ ਟੈਂਡ ਪਿੰਡ ਬਜਵਾੜਾ ਜਿਹੜਾ ਕਿ ਕਿਤੇ ਵੇਲੇ ਸ਼ਹਿਰ ਦੇ ਰੂਪ ਵਿੱਚ ਸੀਗਾ। ਔਰ ਬੜੀ ਕਿਰਪਾ ਹੋਈ ਪੰਜੋ ਕੁਫਰ ਦੇ ਅੰਦਰ ਭਗਵੰਤ ਸਿੰਘ ਜੀ ਮਾਨ ਦੇ ਉਹਨਾਂ ਨੇ ਕਿਤੇ ਜ਼ਿਲ੍ਹੇ ਨੂੰ 860 ਕਰੋੜ ਰੁਪਏ ਟੋਟਲ ਚਾਰਪੁਰ ਜ਼ਿਲ੍ਹੇ ਦਾ ਜਿਹੜਾ ਮਾਨ ਜੋ ਕੁਫਰ ਤੇ ਰਵਿੱਤ ਕੇ ਜੀ ਵਾਲ ਜੀ ਦਾ ਮਾਨ ਸੀਐਮ ਦੇ ਬੀ ਮੋਸਾਫ ਸਾਡੇ ਔਰ ਪੰਜੋ ਕੁਫਰ ਦੇ ਭਗਵੰਤ ਪੰਜ ਹਾਪੁਰ ਚ ਆ ਕੇ ਕੋ ਤਕਰੀਬਨ 50 ਹਜ਼ਾਰ ਦੇ ਘਟਦੇ ਅੱਗੇ ਉਹ ਕਰਕੇ ਉਹ ਸਬੰਧ ਦੇ ਵਿੱਚ ਜਿਹੜਾ ਤਕਰੀਬਨ ਕਿਤੇ ਕਰੋੜ ਦੇ ਲਾਗੇ ਪੈਸੇ ਦੇ ਨਾਲ ਜਿਹੜਾ ਫਿਵਰ ਦੋ ਪਿੰਡ ਕਵਰ ਹੋ ਜਾਣੇ ਆ ਔਰ 15000 ਤੋਂ ਜ਼ਿਆਦਾ ਦੀ ਆਬਾਦੀ ਨੂੰ ਇਹਦਾ ਫਾਇਦਾ ਕਿਉਂ ਐਕਚੁਅਲੀ ਕੀ ਅੱਜ ਸ਼ਹਿਰ ਔਰ ਪਿੰਡ ਜਿਹੜੇ ਆ ਨਾਲ-ਨਾਲ ਲੱਗਦਾ ਹੈ ਔਰ ਦੂਜੀ ਗੱਲ ਆ ਪਿੰਡਾਂ ਦੇ ਵਿੱਚ ਵੀ ਉਹੀ ਕੀਤੇ ਚਾਹੀਦੀਆਂ ਜਿਹੜੀਆਂ ਸ਼ਹਿਰਾਂ ਦੇ ਵਿੱਚ ਸਿੱਖਿਆ ਦਾ ਫੀਵਰਸਟ ਆਉਂਦਾ ਔਰ ਇਸ ਲਈ ਮੈਂ ਸਾਰੇ ਹੀ ਸਰਪੰਚ ਸਹਿਬਾਨ ਪਿੰਡ ਦੇ ਪੰਚ ਸਹਿਬਾਨ ਇਲਾਕੇ ਦੇ ਸੱਜਣ ਆਪਣੇ ਮੈਂਬਰਾਂ ਦੇ ਕੋਲੋਂ ਬਹੁਤ ਬਹੁਤ ਧੰਨਵਾਦ ਐਕਸੈਂਸ ਸਹਿਬਾਨ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਇਹਨਾਂ ਨੇ ਰਲ ਮਿਲ ਕੇ ਉਹਦੇ ਕਿਉਂਕਿ ਸਾਨੂੰ ਜਗ੍ਹਾ ਦੀ ਲੋੜ ਸੀ ਔਰ ਵੱਡੀ ਗੱਲ ਹੈ ਜਗ੍ਹਾ ਵੀ ਖਰੀਦੀ ਗਈ ਹੈ ਤੇ ਕਿੰਨੇ ਜਗ੍ਹਾ ਅਵੇਲੇ ਬਣ ਸੀ ਜਿਹੜੀ ਸੂਟੇਬਲ ਜਗ੍ਹਾ ਸੀ ਉਹ ਵੀ ਲਈ ਉਹ ਵੀ ਵੱਡੀ ਗੱਲ ਹੈ ਸਾਰਿਆਂ ਦਾ ਸਹਿਯੋਗ ਹੈ ਔਰ ਇਹਦੇ ਨਾਲ ਜਿੱਥੇ ਇੰਨੀ ਆਵਾਜ਼ੀ ਨੂੰ ਜਿਹਨੂੰ ਕਹਿੰਦੇ ਆ ਫਾਈਬਰ ਦੀ ਸਬਦਾ ਮਿਲ ਰਹੀ ਹੈ ਉਹ ਪਿੰਡ ਦੀ ਇਹਦੀ ਵੈਲਿਊ ਵੱਧਦੀ ਹੈ ਜਗ੍ਹਾ ਦੀ ਵੈਲਿਊ ਵੱਧਦੀ ਹੈ ਲੋਕਾਂ ਨੂੰ ਕਿਉਂ ਜਦੋਂ ਪਿੰਡ ਸੀਵਰ ਹੋ ਜਾਂਦਾ ਉਹਦਾ ਉਹਦਾ ਰੂਪ ਹੀ ਹੋਰ ਹੋ ਜਾਂਦਾ ਔਰ ਮੈਂ ਤੁਹਾਨੂੰ ਦੱਸਣਾ ਚਾਹਨਾ ਇਹਨਾਂ ਨੇ ਕੁਝ ਕਲੋਨੀਆਂ ਦੀ ਗੱਲ ਕੀਤੀ ਜੇ ਦੇਖੋ ਅਗਰ ਕੋਈ ਕਲੋਨੀ ਆ ਉਹਨਾਂ ਦਾ ਧਰਮ ਬੰਦਾ ਸੀ ਉਹ ਤਾਂ ਪੈਸੇ ਵੱਟ ਕੇ ਲਾਭੇ ਹੋਗਾ ਅੱਜ ਅਗਰ ਪੰਜਾਬ 'ਚ 16000 ਇੱਕ ਇੱਕ ਕਲੋਨੀਆਂ ਘਟ ਪਈਆਂ ਤੇ ਇਹਨਾਂ ਲੋਕਾਂ ਨੇ ਜਿਹੜੇ ਰਾਜ ਦੇ ਟਿਕਾਣੇ ਉੱਤੇ ਨੇ ਸੀਗੇ ਸਿਰਫ ਕਲੋਨੀਆਂ ਘਟਾਉਂਦੇ ਨੇ ਬੈਠ ਕੇ ਜਿਹਦਾ ਸੰਤਾਪ ਕੋਰਟ ਨੂੰ ਵਧਰਾ ਪੈਸਾ ਕਿੱਥੋਂ ਲੱਗਣਾ ਪ੍ਰਕਾਰ ਦਾ ਜੇ ਉਹਨਾਂ ਨੇ ਆਪਣਾ ਬਿਊਟੀ ਦਾ ਜ਼ਿੰਮੇਵਾਰੀ ਦਉਣਾ ਨਹੀਂ ਸੀ ਜੇਕਰ ਮੈਂ ਵੇਦਾਰਾ ਬਹੁਤ ਧੰਨਵਾਦ ਕਰਦਾ ਮਾਂਜੁਕ ਸੰਤਾਪ ਦੀ ਮਾਂ ਦਾ ਕਿ ਉਹਨਾਂ ਨੇ ਇਸ ਏਰੀਆ ਵੀ ਸਾਰਾ ਜਿੱਥੇ ਹੁਸ਼ਿਆਰ ਬਹੁਤ ਧੰਨਵਾਦੀ ਹੈ ਉਹ ਤੇ ਬਜਵਾੜੇ ਦੇ ਪਿੰਡ ਦੇ ਨਿਵਾਸੀ ਜਿਹੜੇ ਬੜੀ ਵੱਡੀ ਉਵਾਦੀ ਹੈ ਇੱਥੇ ਉਹ ਸਾਰੇ ਲੋਕ ਮੁੱਖ ਮੰਤਰੀ ਦਾ ਵਿਸ਼ੇਸ਼ ਧੰਨਵਾਦ ਜਿਹੜੇ ਇਹ